ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਜੀ? ਫੇਸਬੁੱਕ ਵਾਲਿਓ ਤੇ YouTube ਵਾਲਿਓ, ਇੰਸਟਾਗ੍ਰਾਮ ਵਾਲਿਓ, ਕੀ ਹਾਲ ਚਾਲ ਆ ਬਾਈ ਤੁਹਾਡਾ ਸਾਰਿਆਂ ਦਾ? ਤੇ ਬਾਈ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਆਲੂ ਵੜੀਆਂ ਚੌਲ। ਠੀਕ ਹੈ ਜੀ, ਅੱਜ ਰੈਸਪੀ ਬਣਾ ਰਹੇ ਆਪਾਂ ਆਲੂ ਵੜੀਆਂ ਚੌਲ। ਆਲੂਆਂ ਦੀ ਦਾਲ ਹੋਊਗੀ, ਚੌਲ ਹੋਣਗੇ ਨਾਲ ਜੀ। ਤੇ ਜੇ ਕਿਸੇ ਨੇ ਖਾਣੇ ਆ ਤਾਂ ਬਈ ਲਾਲ ਦਿਲ ਭੇਜ ਦਿਓ, ਜੇ ਕਿਸੇ ਨੇ ਨਹੀਂ ਖਾਣੇ ਹਰੇ ਦਿਲ ਭੇਜ ਦਿਓ। ਤੇ ਜੇ ਕਿਸੇ ਮੰਗਵਾਉਣੇ ਆ ਤੇ ਫਿਰ ਬਈ ਐਡਰੈਸ ਭੇਜ ਦਿਓ। ਸੋ ਆਪਾਂ ਇੱਧਰ ਛਿੱਲ ਕੇ ਰੱਖੇ ਹੋਏ ਆ ਜੀ ਗੰਢਾ, ਲਸਣ। ਤੇ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਸੋਹਣੇ ਸੋਹਣੇ ਕਮੈਂਟ ਕਰਿਓ। ਆਪਾਂ ਛਿੱਲੀ ਜਾ ਰਹੇ ਹਾਂ ਜੀ ਹੁਣ ਲਸਣ ਤੇ ਪਿਆਜ਼, ਗੰਢਾ ਜਿਹਨੂੰ ਕਹਿੰਦੇ ਆ, ਤੇ ਹਰੀਆਂ ਮਿਰਚਾਂ ਇਹੋ ਜਿਹੀਆਂ ਦੇਖੋ ਹੁਣ ਪਾਵਾਂਗੇ। ਇਹ ਹੈ ਜੀ ਹਰੀਆਂ ਮਿਰਚਾਂ। ਤੇ ਲਸਣ ਆਪਾਂ ਨਾ ਥੋੜਾ ਜਿਹਾ ਕੁੱਟ ਕੇ ਨਹੀਂ ਪਾਉਂਦੇ ਜਮਾਂ, ਥੋੜਾ ਦਰੜ ਫਰੜ ਜਿਹਾ ਕਰਕੇ ਪਾਵਾਂਗੇ, ਵੀ ਉਹਦੇ ਨਾਲ ਨਾ ਸਬਜ਼ੀ ਸਵਾਦ ਬਹੁਤ ਬਣਦੀ ਆ। ਤੇ ਠੀਕ ਹੈ ਜੀ, ਫਿਰ ਤੁਹਾਨੂੰ ਦਿਖਾਉਂਦੇ ਆ। ਨਾਲੇ ਤਾਂ ਆਲੂ ਲੈਣ ਗਿਆ ਬੱਬੂ 10 ਰੁਪਿਆਂ ਦੀ ਦੁਕਾਨ ਤੋਂ ਜੀ। ਠੀਕ ਹੈ, ਤੇ ਸਾਡੇ ਆਲੂ ਖਤਮ ਹੋਏ ਪਏ ਸੀ, ਆਲੂ ਅਸੀਂ ਬਾਹਲੇ ਨਹੀਂ ਲਿਆ ਕੇ ਰੱਖਦੇ। ਤੇ ਬਾਕੀ ਬਣੇ ਰਹੋ ਜੀ ਬਲੌਗ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਤੇ ਸੋ ਇੱਧਰ ਆ ਗਏ ਜੀ ਆਲੂ, ਤੁਸੀਂ ਦੇਖ ਸਕਦੇ। ਕਿੰਨੇ ਦੇ ਲਿਆਏ? ਕਿੰਨੇ ਦੇ ਲਿਆਏ ਵੇ? 10 ਰੁਪਿਆਂ ਦੇ ਤਿੰਨ ਆਲੂ ਦਿੱਤੇ ਜੀ। ਦੇਖੋ ਆਲੂ ਵਧੀਆ ਆ ਗਏ। ਇਹਨੂੰ ਵੀ ਛਿੱਲਾਂਗੇ। ਤੇ ਆ ਦੇਖੋ ਥਾਲੀ, ਇਹਦੇ ਵਿੱਚ ਛਿੱਲਾਂਗੇ ਆਪਾਂ। ਤੇ ਹੋਰ ਵੀ ਬਲੌਗ ਦੇਖਣ ਲਈ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਦਿਖਾਉਂਦੇ ਆ ਤੁਹਾਨੂੰ ਦਾਲ ਆਲੂਆਂ ਦੀ ਤੇ ਕਿਵੇਂ ਬਣਦੀ ਆ ਤੇ ਚੌਲ। ਠੀਕ ਹੈ ਜੀ, ਬਣਦੇ ਵੀ ਦਿਖਾਵਾਂਗੇ, ਖਾਂਦੇ ਵੀ ਦਿਖਾਵਾਂਗੇ ਜੀ। ਸੋ ਬਣੇ ਰਹੋ ਜੀ। ਇਹ ਆਲੂ ਆਪਾਂ ਛਿੱਲ ਲਏ, ਦੋ ਤਾਂ ਛਿੱਲ ਲਏ ਦੇਖ ਸਕਦੇ ਤੁਸੀਂ, ਤੇ ਦੋ ਆ ਛਿੱਲ ਰਹੇ, ਇੱਕ ਛਿੱਲ ਰਹੇ ਆਪਾਂ। ਨਾਲੇ ਤਾਂ ਸ਼ਾਮ ਨੂੰ ਸਰ ਜੂਗਾ ਦਾਲ ਦਾ। ਤੇ ਇਹ 10 ਰੁਪਿਆਂ ਦੇ ਲਿਆਂਦੇ ਆ ਦੁਕਾਨ ਤੋਂ ਤਿੰਨ ਆਲੂ। ਤੇ ਨਾਲੇ ਤਾਂ ਆਪਣਾ ਵਧੀਆ ਸ਼ਾਮ ਦਾ ਸਰ ਜੂਗਾ। ਦੇਖੀ ਖਰਾਬ ਦੇਤਾ ਦੇਖ, ਉਹਨੂੰ ਕਹਿਣਾ ਸੀਗਾ ਵੀ ਇੰਨੇ ਪੈਸੇ ਖਰਾਬ ਆਲੂ ਦੇ ਪੈਸੇ ਮੋੜੋ। ਦੇਖੋ ਦੁਕਾਨ ਵਾਲਿਓ, ਆ ਬਲੌਗ ਦੇਖ ਲਓ, ਠੀਕ ਆ। ਤੁਹਾਡੀ ਦੁਕਾਨ ਤੋਂ ਆਲੂ ਗਏ ਆ ਨਾ, ਆਲੂ ਤੁਸੀਂ ਖਰਾਬ ਦੇਤਾ ਇੱਕ ਭਾਈ।
ਦੋ ਆਲੂ ਤੁਹਾਡੇ ਸਹੀ ਨਿਕਲੇ। ਚੱਲ ਇਹ ਵੀ ਕੱਟ ਵੱਢ ਕਰਕੇ ਪਾ ਹੀ ਦੇਣਾ, ਕਿਉਂਕਿ ਦਾਲ ਬਣਾਉਣੀ ਆ ਬਈ, ਤੇ ਸ਼ਾਮ ਨੂੰ ਨਹੀਂ ਬਣਾਉਣੀ ਪੈਣੀ। ਤੇ ਮੈਂ ਤਾਂ ਐਂ ਖਰਾਬ ਹੀ ਕਰਤਾ ਵੈਸੇ ਤਾਂ ਆਲੂ। ਇਹ ਚਲੋ ਕੋਈ ਗੱਲ ਨਹੀਂ, ਆਪਾਂ ਮਾੜਾ ਮਾੜਾ ਖਰਾਬ ਖਰਾਬ ਕੱਢ ਦਿੰਦੇ ਹਾਂ। ਕੱਢਤਾ ਤੇ ਇੱਧਰੋਂ ਹਾਂ ਕੱਢ ਦਿੰਦੇ ਆ। ਠੀਕ ਆ, ਇਹ ਵੀ ਕੱਢਤਾ। ਤੇ ਇੱਧਰੋਂ ਇੰਨਾ ਕੁ ਐਂ ਕੱਟ ਲੈਂਦੇ ਆ ਤੇ ਇੰਨਾ ਕੁ ਉੱਤੋਂ ਕੱਟ ਲੈ, ਕਿਉਂਕਿ ਪੈਸੇ ਲੱਗੇ, ਕਾਹਤੋਂ ਖਰਾਬ ਕਰਨੀ ਚੀਜ਼। ਠੀਕ ਹੈ ਜੀ, ਹੁਣ ਰਹਿ ਗਈਆਂ ਕੱਲੀਆਂ ਹਰੀਆਂ ਮਿਰਚਾਂ ਕੱਟਣ ਵਾਲੀਆਂ ਤੇ ਮੈਂ ਆਲੂ ਕੱਟ ਧਾਨਾ ਤੜਕਾ ਲਾਉਣ ਵਾਲਾ। ਤੇ ਇੱਧਰ ਬੜੀਆਂ ਭਿਉਂਤੀਆਂ ਪਈਆਂ, ਬੜੀਆਂ ਦੀ ਦਾਲ ਦੇਖ ਸਕਦੇ ਹੋ, ਬੜੀਆਂ ਦੀ ਦਾਲ ਭਿਉਂਤੀ ਪਈ ਆ। ਥੋੜਾ ਜਿਹਾ ਪਾਣੀ ਹੋਰ ਪਾ ਦਿੰਦੇ ਹਾਂ, ਕਿਉਂਕਿ ਸੁੱਕਾ ਜਾਣਾ ਰਹਿ ਜਾਣਾ। ਹੁਣ ਆਪਣੇ ਰਹਿ ਗਏ ਗੰਢੇ ਚੀਰਨ ਵਾਲੇ ਤੇ ਚੱਲ ਬਾਅਦ ਚ ਕੱਟ। ਦੇਖੋ ਜੀ, ਮੈਂ ਜਾਂਦੀ ਹਾਂ ਗੰਢੇ ਚੱਕਣ, ਆਲੂ ਚੱਕਣ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਆਹ ਪਿਆ ਮੈਂ ਬੈੱਡ ਤੇ ਬਹਿ ਕੇ ਕੱਟੇ ਸਾਰਾ ਸਮਾਨ। ਇਹਨੂੰ ਆਪਾਂ ਧੋਵਾਂਗੇ ਚੰਗੀ ਤਰ੍ਹਾਂ ਟੂਟੀ ਤੇ। ਆ ਰੱਖਦੇ ਆਪਾਂ ਇੱਥੇ ਤੇ ਇਧਰ ਥੋੜਾ ਕਰਾਂਗੇ ਆਪਾਂ ਲਸਣ। ਠੀਕ ਹੈ ਜੀ, ਕਰਕੇ ਨਾ ਸਬਜ਼ੀ ਸਵਾਦ ਬਹੁਤ ਬਣਦੀ ਹੈ। ਮੈਂ ਤਾਂ ਲਸਣ ਬਈ ਆਪਾਂ ਤਾਂ ਗਰਮੀ 'ਚ, ਠੰਡ 'ਚ, ਸਿਆਲਾਂ 'ਚ ਤੇ ਪਾਉਂਦੇ ਹੀ ਰਹਿੰਦੇ ਆ। ਲਸਣ ਕਰਕੇ ਸਬਜ਼ੀ ਸਵਾਦ ਬਣਦੀ ਆ। ਹੋਰ ਤਾਂ ਗੰਢੇ ਆਪਾਂ ਨਹੀਂ ਕੱਟਾਂਗੇ ਬਈ, ਜਿੱਦਾਂ ਦੇ ਆਉਂਦੇ ਆ ਕੱਟਣੇ ਭਰਾਵੋ, ਸਿੱਧੀ ਜਿਹੀ ਗੱਲ ਆ। ਆਪਾਂ ਪਾ ਦਿੱਤਾ ਜੀਰਾ, ਜੀਰਾ ਵਾਹਵਾ ਹੀ ਪਾਵਾਂਗੇ ਬਈ। ਇਧਰੋਂ ਪਾ ਦੇ ਆਪਾਂ ਪਿਆਜ਼। ਓਏ ਅੱਖ 'ਚ ਵੱਜਿਆ ਓਏ। ਦੇਖੋ, ਦੋ ਲਿਆਉਂਦੇ ਆਪਾਂ ਟਮਾਟਰ। ਟਮਾਟਰ ਆਪਾਂ ਧੋਵਾਂਗੇ। ਟਮਾਟਰ ਆਪਾਂ ਕੱਟਾਂਗੇ।
ਇੱਧਰ ਜਿਹੜਾ ਲਸਣ ਆ, ਐਂ ਜਿਹਾ ਕਰਨਾ ਹੁੰਦਾ ਲਸਣ, ਐਂ ਕਰੇ ਜੀ। ਦੇਖੋ ਤੁਸੀਂ ਸਬਜ਼ੀ 'ਚ ਸਮੈਲ, ਦਾਲ 'ਚ, ਸਬਜ਼ੀ ਦਾਲ ਪਾਣੀ 'ਚ ਸਮੈਲ ਐਡੀ ਸੋਹਣੀ ਆਊਗੀ। ਤੇ ਜਦੋਂ ਨਾਲ ਖਾਧੇ ਆਪਾਂ ਚੌਲ, ਫਿਰ ਉਦੋਂ ਵੀ ਸਵਾਦ ਲੱਗੂਗੀ ਜੀ। ਅਸੀਂ ਤਾਂ ਬਈ ਐਂ ਬਣਾ ਬਣਾ ਕੇ ਆਪਦੀ ਰੋਟੀ ਪਾਣੀ ਖਾ ਲੈਂਦੇ ਹਾਂ, ਦਾਲ ਪਾਣੀ ਜਿਹੋ ਜਿਹਾ ਆਪਾਂ ਨੂੰ ਆਉਂਦਾ ਜੀ। ਠੀਕ ਆ, ਹੁਣ ਆਪਾਂ ਪਾਵਾਂਗੇ ਇਹ 'ਚ ਗੜਬੜ ਕੀਤਾ। ਆਹ ਹਾਂ ਇਹਦੇ ਵਿੱਚ ਚਾਰ ਮਿਰਚਾਂ ਸੀਗੀਆਂ, ਆਹੋ ਇਹਨਾਂ ਜਿਹਨੂੰ ਕਹਿੰਦੇ ਆ। ਹੁਣ ਆਪਾਂ ਇਹ 'ਚ ਪਾਵਾਂਗੇ ਨੂਣ। ਪਹਿਲਾਂ ਆਪਾਂ ਥੋੜਾ ਜਿਹਾ ਲਸਣ ਭੁੰਨ ਲਈਏ ਹਨਾ, ਜਦੋਂ ਇਹਦੀ ਸਮੈਲ ਜੀ ਕੱਚਾਪਣ ਜਿਹਾ ਚਲਾ ਗਿਆ ਮਾੜਾ ਜਿਹਾ, ਫਿਰ ਆਪਾਂ ਪਾਵਾਂਗੇ ਉਸ ਤੋਂ ਬਾਅਦ ਟਮਾਟਰ ਆ ਕੱਟੇ ਹੋਏ। ਤੇ ਬੜੀਆਂ ਮੈਂ ਪਾਣੀ ਚੋਂ ਕੱਢ ਲਈਆਂ ਸੀਗੀਆਂ, ਪਾਣੀ ਨਿਚੋੜਤਾ, ਦੇਖ ਸਕਦੇ ਹੋ ਬੜੀਆਂ ਦੇ ਵਿੱਚੋਂ ਪਾਣੀ ਨਿਕਲਿਆ ਪਿਆ, ਨਿਚੋੜੀਆਂ ਹੋਈਆਂ ਨੇ। ਤੇ ਆਹ ਪਾਤਾ ਆਪਾਂ ਟਮਾਟਰ। ਹੁਣ ਆਪਾਂ ਪਾਵਾਂਗੇ ਇਹਦੇ 'ਚ ਨਮਕ ਸਵਾਦ ਅਨੁਸਾਰ ਜਿੰਨਾ ਕੁ, ਕਿਉਂਕਿ ਆਪਾਂ ਤਾਂ ਵੀ ਤੇਜ਼ ਹੀ ਖਾਂਦੇ ਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਮਿਰਚ ਮੁਰਚ ਆਪਾਂ ਖਾਂਦੇ ਹਾਂ ਤੇਜ਼। ਤੇ ਇੱਧਰ ਚੱਕ ਲਿਆ ਆਪਾਂ ਨਮਕ, ਨਮਕ ਪਾਵਾਂਗੇ ਕਿਉਂਕਿ ਨਮਕ ਪਾਵਾਂਗੇ ਨਾ ਤੇ ਗਲ ਜੂਗਾ ਲਸਣ ਆਹ ਟਮਾਟਰ। ਹੁਣ ਤੁਸੀਂ ਸੋਚਦੇ ਹੋ ਵੀ ਲੂਣ ਬਾਹਲਾ ਪਾਤਾ, ਲੂਣ ਬਾਹਲਾ ਨਹੀਂ ਪਾਇਆਗਾ, ਲੂਣ ਇਹ ਰਲ ਜਾਣਾ ਵਿੱਚ ਹੀ। ਕਿਉਂਕਿ ਚੌਲਾਂ ਦੀ ਜਦੋਂ ਚੌਲ ਬਣਾਉਂਦੇ ਆ ਨਾ ਆਪਾਂ ਨਾਲ, ਉਦੋਂ ਰੋਟੀ ਨਾਲ ਆਪਾਂ ਦਾਲ ਖਾਵਾਂਗੇ ਆਲੂਆਂ ਦੀ ਤੇ ਨਹੀਂ ਚੱਲਣੀ, ਜੇ ਚੌਲਾਂ ਨਾਲ ਖਾਵਾਂਗੇ ਲੂਣ ਵੱਧ ਵਾਲੀ ਤੇ ਚੱਲ ਜਾਂਦੀ ਹੈ। ਕਿਉਂਕਿ ਜਿਹੜੇ ਚੌਲ ਹੁੰਦੇ ਆ ਨਾ, ਇਹ ਲੂਣ ਥੋੜਾ ਜਿਹਾ ਵੱਧ ਹੀ ਭਾਲਦੇ ਹੁੰਦੇ ਆ, ਕਰਾਰੇ ਜਿਹੇ ਲੱਗਦੇ ਹੁੰਦੇ ਆ। ਤਾਂ ਕਰਕੇ ਬਾਕੀ ਥੋੜਾ ਚਿਰ ਇਹਨਾਂ ਨੂੰ ਭੁੰਨਾਂਗੇ, ਭੁੱਜੀ ਜਾਣ ਦੋ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਹਲਦੀ ਤੇ ਨਮਕ ਤੇ ਕਾਲੀਆਂ ਮਿਰਚਾਂ ਦਾ ਪਾਊਡਰ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਮੇਰੇ ਭਾਂਡੇ ਅੱਜ ਪਏ ਆ, 11 11:30 ਹੋ ਗਏ। ਤੇ ਤਬੀਅਤ ਥੋੜੀ ਜਿਹੀ ਸਹੀ ਨਹੀਂ ਸੀਗੀ, ਐਵੇਂ ਤੁਹਾਨੂੰ ਮੈਂ ਕਹਿੰਦੀ ਭਰਾਵਾ, ਤੇ ਡਾਊਨ ਹੀ ਸੀਗੀ। ਬਸ ਇੱਕ ਕਹਿੰਦੇ ਹੁੰਦੇ ਆ ਵੀ ਸਰਦਾ ਨਹੀਂ, ਧੰਦਿਆਂ ਬਿਨਾਂ ਕਰਨੇ ਪੈਂਦੇ ਆ। ਤੇ ਦੇਖੋ ਕਿੱਦਾਂ ਲੱਗਿਆ ਮਸਾਲਾ ਜੀ, ਹੈ ਗੱਲਬਾਤ। ਹੁਣ ਆਪਾਂ ਇਹ 'ਚ ਪਾਵਾਂਗੇ ਹਲਦੀ, ਪਾ ਦਿੱਤੀ ਆਪਾਂ ਹਲਦੀ, ਆ ਚੱਕੋ। ਹੁਣ ਆਪਾਂ ਪਾਤਾ ਜੀ ਇਹਦੇ ਵਿੱਚ ਗਰਮ। ਤੇ ਅਸੀਂ ਲਿਆਏ ਸੀ ਪਿੰਡ ਮੱਲਣ ਤੋਂ, ਬੱਬੀ ਬਰਾੜ ਵਾਲੀ ਤੋਂ, ਥੋੜਾ ਜਿਹਾ ਇਹ ਪਾ ਲਿਆ। ਇਹਨੂੰ ਹੁਣ ਆਪਾਂ ਐਂ ਕਰ ਲਾਂਗੇ। ਤੇ ਆਹ ਪਾ ਦੇਣਾ ਵਿੱਚ ਵੜੀਆਂ। ਤੁਸੀਂ ਦਾਲ ਖਾ ਕੇ ਦੇਖਿਓ, ਦਾਲ ਤਾਂ ਇੰਨੀ ਸਵਾਦ ਲੱਗੂਗੀ ਨਾ, ਚੱਕੋ। ਠੀਕ ਹੈ ਜੀ, ਹੁਣ ਰਹਿ ਗਈਆਂ ਇਹ 'ਚ ਮਿਰਚਾਂ ਪਾਉਣ ਵਾਲੀਆਂ। ਮਿਰਚਾਂ ਪਾਉਣਾ ਤੁਸੀਂ ਜਿੰਨੇ ਬਈ ਤੁਸੀਂ ਸਵਾਦ ਅਨੁਸਾਰ। ਪਹਿਲਾਂ ਥੋੜ੍ਹਾ ਜਿਹਾ ਇਹਨੂੰ ਭੁੰਨ ਲਾਂਗੇ ਆਪਾਂ, ਇਹਨੂੰ ਭੁੱਜ ਜਾਣ ਦਿਓ। ਦਿਖਾ, ਦੇਖੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਬਣੀ ਗੱਲਬਾਤ। ਤੇ ਆਹ ਪਾਤੇ ਆਪਾਂ ਆਲੂ, ਆਲੂ ਵੀ ਰਲਾ ਦਾਂਗੇ। ਤੇ ਹੁਣ ਆਪਣੀ ਵਾਰੀ ਆ ਗਈ ਐਂਡ ਤੇ ਮਿਰਚਾਂ ਦੀ। ਸੋ ਮਿਰਚ ਬਈ ਜਿੰਨੀ ਤੁਸੀਂ ਖਾਓਗੇ ਉਨੀ ਪਾ ਸਕਦੇ ਹੋ। ਅਸੀਂ ਤੇਜ਼ ਖਾਂਦੇ ਹਾਂ। ਚੈੱਕ ਕਰੋ, ਬਾਹਲੀ ਵੀ ਨਹੀਂ ਪਾਉਂਦੇ ਆਪਾਂ। ਤੇ ਹੁਣ ਆਪਾਂ ਪਾ ਦਾਂਗੇ ਇਹ 'ਚ ਪਾਣੀ, ਜਿੰਨਾ ਕਿ ਤੁਸੀਂ ਰਸ ਬਣਾਉਣਾ ਹੈਗਾ, ਰਸ ਦੇ ਹਿਸਾਬ ਨਾਲ ਤੁਸੀਂ ਆਪਦਾ ਪਾਣੀ ਪਾਉਣਾ ਗਾ ਵੀ ਜਿੰਨਾ ਕੁ ਤੁਹਾਨੂੰ ਤਰੀ ਚਾਹੀਦੀ ਹੈ। ਕਹਿਣ ਦਾ ਮਤਲਬ ਰਸ ਵੀ ਕਹਿ ਦਿੰਦੇ ਆ, ਗ੍ਰੇਵੀ ਵੀ ਕਹਿ ਦਿੰਦੇ ਆ ਆਪਾਂ, ਵੀ ਜਿੰਨੇ ਕੁ ਤੁਹਾਨੂੰ ਤਰੀ ਚਾਹੀਦੀ ਹੈ। ਸਾਡੇ ਤਾਂ, ਅਸੀਂ ਤਾਂ ਤਰੀ ਕਹਿੰਦੇ ਆ ਬਈ। ਤੇ ਕਿਉਂਕਿ ਚੌਲਾਂ ਨਾਲ ਖਾਣੀ ਹੈ ਤਾਂ ਖੁੱਲ੍ਹਾ ਡੁੱਲ੍ਹਾ ਹੀ ਖਾਵਾਂਗੇ ਗੱਲਬਾਤ। ਚੱਕੋ, ਪਾ ਤਾ ਇਹਦੇ ਚ ਡੋਲਾ ਪਾਣੀ ਦਾ, ਇੱਕ ਡੋਲਾ ਪਾਣੀ ਦਾ। ਕੈਮਰਾਮੈਨ ਨੂੰ ਮੈਂ ਕਹੂੰਗੀ ਵੀ ਮੇਰੇ ਕੋਲ ਨਾ ਕੈਮਰਾ ਕਰੀਂ ਹੁਣ ਮਾੜਾ ਜਿਹਾ, ਇੱਧਰ ਹੀ ਰੱਖੀਂ ਦਾਲ ਕੰਨੀ। ਚੌਲ ਆਪਾਂ ਇੱਧਰ ਧਰਤੇ, ਗੈਸ ਵੀ ਸਾਫ਼ ਕਰਤਾ, ਸ਼ੈਲਫ ਵੀ ਸਾਫ਼ ਕਰਤੀ, ਭਾਂਡੇ ਵੀ ਸਾਫ਼ ਕਰਤੇ ਸਾਰੇ। ਤੇ ਕੈਮਰਾਮੈਨ ਨੂੰ ਕਹੂੰਗੀ ਭਾਂਡੇ ਦਿਖਾ ਦੇ ਮਾੜਾ ਜਿਹਾ, ਸਿੰਕ ਰਹਿ ਗਿਆ ਸਾਫ਼ ਕਰਨ ਵਾਲਾ, ਉਹ ਮੈਂ ਹੁਣ ਮਾਂਜਦੀ ਹੈਗੀ। ਤੇ ਉਹ ਚੌਲ ਵਾਲੀ ਢੋਲੀ ਕਹਿੰਦੇ ਆ ਵੀ ਕੈਮਰਾਮੈਨ ਅੰਦਰ ਰੱਖ ਕੇ ਆਊਗਾ। ਬਣ ਗਏ ਆਪਣੇ, ਦੇਖ ਸਕਦੇ ਹੋ, ਦਾਲ ਵੀ ਬਣ ਗਈ ਹੈ। ਤਾਂ ਮਾੜੀ ਜਿਹੀ ਰੱਖ ਲਈ।
ਨਹੀਂ, ਸਹੀ ਆ।
ਸਹੀ ਆ। ਲੂਣ ਮਿਰਚ ਪਤਾ ਨੀ ਕਿਵੇਂ ਹੋਊਗਾ। ਇੱਧਰ ਬਣ ਗਏ ਜੀ ਚੌਲ। ਹਾਂਜੀ, ਆਪਾਂ ਹੁਣ ਥਾਲੀ 'ਚ ਪਾਉਣ ਲੱਗੇ ਹਾਂ ਜੀ ਚੌਲ ਥੋੜ੍ਹੇ ਥੋੜ੍ਹੇ। ਆਪਾਂ ਥੋੜ੍ਹੇ ਖਾਵਾਂਗੇ, ਆਪਾਂ ਤਾਂ ਹੱਥ ਨਾਲ ਹੀ ਖਾਂਦੇ ਹੁੰਦੇ ਆ ਜੀ, ਤੇ ਗੁੜੀਆ ਖਾਊਗੀ ਚਮਚ ਨਾਲ। ਚੌਲ ਦੇਖੋ ਤੁਸੀਂ।
ਪਾਣੀ ਰਹਿ ਗਿਆ ਮਾੜਾ ਜਿਹਾ ਚੌਲਾਂ 'ਚ ਬਈ। ਅੰਨੇ ਕੀ ਖਾਵਾਂਗੇ ਜੀ ਚੌਲ। ਇੱਧਰ ਗੁੜੀਆ ਦੇ ਚੌਲ, ਕਰੇਲੇ ਕੁ ਪਾ ਕੇ ਦਿੰਨੇ ਆ ਉਹਨੂੰ। ਸੋ ਹਾਂਜੀ, ਇੱਧਰ ਦੇਖੋ ਜੀ, ਗੋਲੂ ਖਾਊਗੀ ਕੱਲੇ ਆਲੂ। ਕੱਲੇ ਆਲੂ ਖਾਏਗੀ ਨਾ? ਆ ਪਾਤੇ ਆਪਾਂ ਗੋਲੂ ਦੇ ਕੱਲੇ ਆਲੂ ਤੇ ਇਹ ਆਹ ਪਾ ਦਿੱਤੇ, ਜਿੰਨੇ ਇਹਨੇ ਖਾਣੇ ਹੋਣਗੇ ਖਾ ਲੂਗੀ। ਇੱਧਰ ਆਪਾਂ ਆਪਦੇ ਪਾਵਾਂਗੇ ਜੀ, ਐਂ ਤੇ ਐਂ, ਐਂ ਤੇ ਐਂ, ਐਂ ਤੇ ਐਂ, ਐਂ ਤੇ ਐਂ। ਸੋ ਸਮੈਲ ਬਹੁਤ ਘੈਂਟ ਆ ਰਹੀ ਆ, ਖਾਵਾਂਗੇ। ਲੈ ਕੁੜੀ, ਖਾਓ। ਆਪਾਂ ਖਾਵਾਂਗੇ ਜੀ ਨੀਚੇ ਬੈਠ ਕੇ। ਚੱਕੋ। ਨਾਲ ਹੁਣ ਅੰਬ ਦਾ ਅਚਾਰ ਹੋਵੇ ਤੇ ਕਰਾਰੀ ਬਣੀ ਹੈ ਪੂਰੀ ਸਬਜ਼ੀ। ਠੀਕ ਹੈ ਜੀ, ਆਲੂਆਂ ਦੀ ਕਰਾਰੀ ਬਣੀ ਹੈ ਪੂਰੀ, ਮੈਂ ਕਹਿੰਦੀ ਜੀ। ਗਰਮ ਆ, ਠੰਡੀ ਹੋ ਜਾਣ ਦੋ। ਸੋ ਤੁਹਾਨੂੰ ਅੱਜ ਦੀ ਰੈਸਪੀ ਸਾਡੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਲਾਲ ਦਿਲ ਭੇਜ ਦਿਓ। ਇੰਸਟਾਗ੍ਰਾਮ ਤੇ ਬਣਾਉਣ ਜਾ ਰਹੀ ਹਾਂ ਵੀਡੀਓ ਤੇ ਡੱਬਾ ਵੀ ਆ ਗਿਆ ਅਚਾਰ ਵਾਲਾ। ਤੇ ਹੱਥ ਆਪਾਂ ਇੱਕ ਹੀ ਲਬੇੜਨਾ ਸਿਰਫ। ਆ ਗਿਆ ਅਚਾਰ, ਇਹ ਮੇਰੀ ਊਸ਼ਾ ਭੈਣ ਨੇ ਦਿੱਤਾ ਸੀਗਾ। ਤੇ ਅਚਾਰ ਦੇਖੋ ਤੁਸੀਂ, ਮਸਾਲੇ ਵਾਲਾ ਅਚਾਰ ਆ। ਇਹ ਰੱਖ ਲਈ ਆਪਾਂ ਫਾੜੀ ਤੇ ਆਹ ਡੱਬੇ ਨੂੰ ਆਪਾਂ ਰੱਖ ਦਾਂਗੇ ਜੀ ਪਰੇ। ਚੱਕੋ ਬਈ। ਕਿੱਦਾਂ ਲੱਗਾ ਤੁਹਾਨੂੰ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you.